ਇਹ ਬਾਈ ਫੁੱਟ ਲੰਬਾਈ,
ਇਹ ਬਾਈ ਫੁੱਟ ਲੰਮਾ ਟਰਾਲਾ,
ਹਾਂ, ਇਹ ਬਾਈ ਫੁੱਟ ਲੰਬਾਈ ਟਰਾਲਾ, ਹਾਂ ਜੀ, ਡਬਲ ਹਿੱਸਾ।
ਡਬਲ ਹਿੱਸੇ।
ਤੇ
ਆਹ ਟਰੈਕਟਰ ਲੋਹਾਰ ਮਾਜਰੇ ਵਾਲਿਆਂ ਨੇ ਸੇਵਾ ਹੀ ਦਿੱਤਾ, ਨੱਬੇ ਪਾਵਰ ਦਾ ਪ੍ਰੀਤ,
ਅੱਛਾ, ਇਹ ਕਿਹਨਾਂ ਨੇ ਦਿੱਤਾ ਸੀ?
ਐਮੀ ਵਿਰਕ।
ਠੀਕ ਹੈ ਜੀ। ਇਹ ਟਰੈਕਟਰ ਸੇਵਾ ਦੇ ਵਿੱਚ ਨੱਬੇ ਹਾਰਸ ਪਾਵਰ ਐਮੀ ਵਿਰਕ ਨੇ, ਲੋਹਾਰ ਮਾਜਰੇ ਵਾਲੇ ਨੇ, ਉਹਨਾਂ ਨੇ ਸੇਵਾ ਕੀਤੀ ਇੱਥੇ। ਤੇ ਇਸ ਤਰ੍ਹਾਂ ਉਹ ਪਰਲੇ ਪਾਸੇ ਅਜਾਇਬ ਘਰ ਬਣਾਇਆ ਬਹੁਤ ਹੀ ਖੂਬਸੂਰਤ। ਤੇ ਇਹ ਵੀ ਇਹ ਬਾਬਾ ਜੀ ਦੀ ਸੋਚ ਹੈ, ਇਸ ਦੇ ਪਿੱਛੇ ਉਦੇਸ਼।
ਫਿਰ ਵੀ ਅਸੀਂ ਇੱਕ ਫਿਜ਼ੀਓਥੈਰੇਪੀ ਹਸਪਤਾਲ ਬਣਾਇਆ ਇੱਥੇ ਜੋਤੀ ਸਾਹਿਬ।
ਇੱਥੇ ਜੀ ਜੀ।
ਉਹਦੇ ਵਿੱਚ ਕਿਸੇ ਤੋਂ ਕੋਈ ਫੀਸ ਨਹੀਂ ਲਈ ਜਾਂਦੀ, ਕਿਸੇ ਤੋਂ ਕੋਈ ਲੰਗਰ ਦਾ ਖਰਚਾ ਨਹੀਂ ਰੱਖ- ਲਿਆ ਜਾਂਦਾ।
ਜੀ। ਜੀ।
ਤਿੰਨ ਡਾਕਟਰ ਰੱਖੇ ਨੇ, ਉਹਨਾਂ ਦੀ ਜਿਹੜੀ ਗੁਰਦੁਆਰੇ ਨੂੰ ਤਨਖਾਹ ਦਿੱਤੀ।
ਜੀ।
ਉੱਥੇ ਕਮ ਸੇ ਕਮ ਪੱਚੀ ਕਮਰੇ ਪਾਏ ਨੇ ਜਿਨ੍ਹਾਂ ਵਿੱਚ ਮਰੀਜ਼ ਦਾ- ਦਾਖਲ ਰਹਿੰਦੇ
ਜੀ, ਬਾਬਾ ਜੀ, ਜਿਹੜੇ ਸਕੂਲ ਨੂੰ ਕਦੋਂ ਕੁ ਤੁਸੀਂ ਸ਼ੁਰੂਆਤ ਕਰੀ, ਤੁਹਾਡੇ ਵਿਚਾਰ ਕਿਵੇਂ ਆਏ ਕਿ ਸਾਨੂੰ ਇਹ ਸਕੂਲ ਬਣਾਉਣੇ ਚਾਹੀਦੇ ਨੇ?
ਨੇ। ਜਦੋਂ ਅਸੀਂ ਕਾਰ ਸੇਵਾ 'ਚ ਚਲੇ ਗਏ ਉਸ ਤੋਂ ਬਾਅਦ ਫਿਰ ਸਾਨੂੰ ਸਾਡੀ ਇੱਛਾ ਸੀ ਵੀ ਪੜ੍ਹਾਈ ਦਾ, ਧਰਮ ਦਾ ਕੰਮ ਕਰੀਏ।
ਜੀ, ਭਾਗਾਂ ਵਾਲੀ ਧਰਤੀ ਤੇ ਇਹ ਜੋ ਲੋਕ ਜਿਹੜੇ ਨੇ, ਸੰਗਤ ਜਿਹੜੀ ਇਹ ਸੇਵਾ ਦੇ ਵਿੱਚ ਇੱਥੇ ਭੇਟ ਕਰਦੀ ਹੈ।
ਆ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਮੌਜੂਦ ਆ ਗੁਰਦੁਆਰਾ ਜੋਤੀਸਰ ਸਾਹਿਬ, ਪਿੰਡ ਖੁਰਾਣਾ, ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਹ ਪਵਿੱਤਰ ਸਥਾਨ ਹੈ। ਤੇ ਮੇਰੇ ਨਾਲ ਨੇ ਬਾਬਾ ਕਿਰਪਾਲ ਸਿੰਘ ਜੀ ਕਾਰ ਸੇਵਾ ਵਾਲੇ। ਤੇ ਇੱਥੇ ਥੋੜ੍ਹਾ ਜਿਹਾ ਦਰਸ਼ਨ ਕਰਾਉਣੇ ਚਾਹਾਂਗੇ ਦੇਸ਼ ਵਿਦੇਸ਼ ਵਿੱਚ ਵਸਦੀ ਸੰਗਤ ਨੂੰ, ਕਿੱਥੇ ਕਿੱਥੇ ਸੇਵਾਵਾਂ ਚੱਲ ਰਹੀਆਂ ਨੇ। ਤੇ ਪਿੱਛੇ ਮੈਂ ਚਾਹਾਂਗਾ ਕਿ ਕੈਮਰਾਮੈਨ ਨੂੰ ਪਵਿੱਤਰ ਇਮਾਰਤ ਜਿਹੜੀ ਗੁਰੂ ਘਰ ਦੀ ਉਹ ਵਿਖਾ ਦਿੱਤੀ ਜਾਵੇ। ਤੇ ਇਸ ਦੇ ਨਾਲ ਨਾਲ ਹੁਣ ਅਸੀਂ ਚੱਲਦੇ ਹਾਂ ਜਿਹੜੇ ਇੱਥੇ ਸਕੂਲ ਚੱਲ ਰਿਹਾ ਕਾਰ ਸੇਵਾ ਵਾਲੇ ਬਾਬਾ ਜੀ ਵੱਲੋਂ। ਤੇ ਬਾਬਾ ਜੀ, ਜਾਣਨਾ ਚਾਹਾਂਗੇ ਜਿਹੜੇ ਸਕੂਲ ਨੇ ਉਹ ਇੱਕ ਇੱਥੇ ਬਣਿਆ ਜਾਂ ਹੋਰ ਵੀ ਤੁਹਾਡੀ ਰਹਿਨਮਾਈ 'ਚ ਚੱਲ ਰਹੇ ਨੇ ਕਿੱਥੇ?
ਹਾਂਜੀ, ਆਪਣੇ ਰਹਿਣ ਵਿੱਚ ਦੀਵਾਨ ਟੋਡਰਮਲ ਕਾਕੜਾ ਅਕੈਡਮੀ ਚੱਲ ਰਹੀ ਆ।
ਜੀ ਜੀ। ਤੇ ਇੱਕ ਇੱਥੇ ਹੈ, ਤੇ ਇਹਨਾਂ 'ਚ ਬੱਚੇ ਕਿੰਨੇ ਕੁ ਦਾਖਲ ਨੇ ਕੁੱਲ?
ਆਹ ਦੋ ਚੱਲ ਰਹੀਆਂ। ਇਹ ਇੱਥੇ ਸਵਾ ਚਾਰ ਸੌ ਬੱਚਾ ਗੁਰੂ ਹਰਗੋਬਿੰਦ ਸਾਹਿਬ ਮੀਰ ਪੀਰੀ ਵਿਦਿਆਲਿਆ 'ਚ, ਉੱਥੇ ਦੀਵਾਨ ਟੋਡਰਮਲ ਅਕੈਡਮੀ 'ਚ ਸਾਢੇ ਕੁ ਤਿੰਨ ਸੌ ਬੱਚਾ।
ਜੀ। ਜੀ ਜੀ। ਤੇ ਬਾਬਾ ਜੀ, ਜੇ ਗੱਲ ਕੀਤੀ ਜਾਵੇ, ਕਈ ਵਾਰੀ ਲੰਘਦੀ ਆਉਂਦੀ ਸੰਗਤ ਜਿਹੜੀ ਹੈ, ਕਿੰਨੀ ਕੁ ਸੰਗਤ ਦਾ ਪ੍ਰਬੰਧ ਜਿਹੜੀ ਯਾਤਰਾ ਵਾਲੇ ਆ ਜਾਂਦੇ ਨੇ, ਕਈ ਵਾਰੀ ਯਾਤਰੀ ਰਾਤ ਰਹਿਣਾ ਹੋਵੇ, ਦੋ ਰਾਤਾਂ ਰਹਿਣਾ, ਕਿੰਨਾ ਕੁ ਪ੍ਰਬੰਧ ਹੈ
ਸਾਡੇ ਕੋਲ ਰਾਤ ਰਹਿਣਾ ਹੋਵੇ ਤਕਰੀਬਨ ਹਜ਼ਾਰ ਬੰਦੇ ਦਾ ਪ੍ਰਬੰਧ ਆ।
ਜੀ? ਜੀ
ਬਿਸਤਰਾ, ਮੰਜਾ, ਕਮਰੇ, ਹਾਲ, ਪੂਰਾ ਪ੍ਰਬੰਧ ਆ।
ਜੀ ਜੀ।
ਜਦੋਂ ਸਾਡੇ ਪ੍ਰੋਗਰਾਮ ਚੱਲਦੇ ਆ, ਉੱਥੋਂ ਇੱਥੇ ਪੰਦਰਾਂ ਸੌ ਮੈਂਬਰ ਰਹਿੰਦਾ ਦਿਨ ਰਾਤ ਪੰਜ ਦਿਨ।
ਜੀ। ਜੀ।
ਉਹ
ਪ੍ਰੋਗਰਾਮ ਜੀ, ਤੁਸੀਂ ਪ੍ਰੋਗਰਾਮਾਂ ਦੀ ਗੱਲ ਕਰੀ, ਪ੍ਰੋਗਰਾਮ ਕਿਸ ਤਰ੍ਹਾਂ ਮਤਲਬ ਉਹਦੇ ਬਾਰੇ?
ਪ੍ਰੋਗਰਾਮ ਨਾਮ ਜਪਣ ਦਾ, ਸਤਿਨਾਮ ਵਾਹਿਗੁਰੂ ਦਾ ਜਾਪ ਛਿਆਨਵੇਂ ਘੰਟੇ ਹੁੰਦਾ, ਪੰਜ ਦਿਨ ਦਾ ਪ੍ਰੋਗਰਾਮ ਹੁੰਦਾ।
ਜੀ ਜੀ
ਉਦੋਂ ਸੰਗਤ ਦਿਨ ਰਾਤ ਨਾਮ ਜਪਦੀ ਲਗਾਤਾਰ ਛਿਆਨਵੇਂ ਘੰਟੇ।
ਜੀ।
ਨਾ
ਤੇ ਸੰਗਤ ਜੀ, ਜਿਵੇਂ ਤੁਸੀਂ ਇਹ ਵੇਖ ਰਹੇ ਹੋ ਗੁਰਦੁਆਰਾ ਜੋਤੀਸਰ ਸਾਹਿਬ ਦੇ ਨੇੜੇ ਜਿਹੜੀਆਂ ਕੁਝ ਸਰਾਵਾਂ ਬਣੀਆਂ ਹੋਈਆਂ ਨੇ, ਆਪਾਂ ਇੱਧਰ ਜਾ ਰਹੇ ਹਾਂ, ਅਜਾਇਬ ਘਰ ਬਣਾਇਆ ਬਹੁਤ ਹੀ ਖੂਬਸੂਰਤ, ਤੇ ਇਹ ਵੀ ਇਹ ਬਾਬਾ ਜੀ ਦੀ ਸੋਚ ਹੈ, ਇਸ ਦੇ ਪਿੱਛੇ ਉਦੇਸ਼। ਆਪਾਂ ਆ ਗਏ ਹਾਂ ਜੀ ਅਜਾਇਬ ਘਰ ਜਿਹੜਾ ਇਹਨਾਂ ਨੇ ਬਣਾਇਆ ਮਹਾਂਪੁਰਸ਼ਾਂ ਨੇ। ਬਾਬਾ ਜੀ, ਜਿਵੇਂ ਇਸ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਇਸ ਵਕਤ ਆਪਾਂ ਵੇਖ ਸਕਦੇ ਹਾਂ, ਜਾਂ ਖਾਸ ਕਰਕੇ ਜਿਵੇਂ ਸਾਡੇ ਬੱਚਿਆਂ ਨੇ ਆਉਣਾ ਜਾਂ ਦੇਸ਼ ਵਿਦੇਸ਼ ਚੋਂ ਜਿਹੜੇ ਲੋਕ ਪੁਰਾਤਨ ਵਿਰਸੇ ਬਾਰੇ ਨਹੀਂ ਜਾਣਦੇ, ਇੱਥੇ ਕੀ ਕੀ ਚੀਜ਼ਾਂ ਮੁੱਖ ਆਕਰਸ਼ਣ ਹੈ?
ਇਹਦੇ ਵਿੱਚ ਆਪਾਂ ਵੇਖ ਸਕਦੇ ਹਾਂ ਜਿਹੜੇ ਪੁਰਾਣੇ ਟਾਂਗੇ ਚੱਲਦੇ ਹੁੰਦੇ ਸੀ, ਸਾਡੇ ਕੋਲ ਰੀਜਨਲ ਟਾਂਗਾ ਬਣਾਇਆ, ਪੁਰਾਣੇ ਗੱਡੇ ਚੱਲਦੇ ਸੀ, ਗੱਡਾ ਬਣਾਇਆ, ਪੁਰਾਣੇ ਸਾਰੇ ਹਥਿਆਰ, ਤੰਗਲੀ, ਕਰਾਹ, ਹਲ, ਮੁੰਨੇ, ਪੰਜਾਲੀਆਂ, ਸਾਰਾ ਕੁਝ ਪੁਰਾਣਾ, ਚਰਖੇ, ਚੱਕੀਆਂ, ਟੋਟਲ ਸਮਾਨ ਜਿਹੜਾ ਪੁਰਾਣਾ ਸੀ ਇਸ ਅਜਾਇਬ ਘਰ ਦੇ ਵਿੱਚ ਸ਼ਾਮਲ ਹੈ।
ਜੀ। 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 ਤੇ ਇੱਕ ਮੈਂ ਜਾਣਨਾ ਚਾਹਾਂਗਾ, ਕੈਮਰਾਮੈਨ ਨੂੰ ਕਹਾਂਗੇ ਇੱਧਰ ਇਹ ਰੱਖਿਓ। ਇਹ ਬਾਬਾ ਜੀ, ਜਿਵੇਂ ਇਹ ਵੇਖਿਆ ਜਾਵੇ ਕੀ ਚੀਜ਼ ਹੈ ਜੀ, ਇਹ ਕੀ ਚੀਜ਼ ਹੈ, ਕੰਘੀ ਲਿਖਿਆ ਇਸ ਦੇ ਉੱਪਰ?
ਇਹ ਜਿਹੜੇ ਪੁਰਾਣੀਆਂ ਦਰੀਆਂ ਬੁਣਦੇ ਸੀ, ਇਹ ਇਹਨਾਂ ਦੇ ਨਾਲ ਬੁਣਦੇ ਸੀ।
ਜੀ ਜੀ। ਜਾਣੀ ਜਿਹੜੀ ਆਰਾਮ ਕਰਨ ਵਾਸਤੇ ਆਪਾਂ ਮੰਜੇ ਦੇ ਉੱਪਰ ਦਰੀ ਵਿਛਾਈ ਜਾਂਦੀ ਸੀ, ਤਾਂ ਉਹ ਦਰੀ ਇਸ ਦੇ ਨਾਲ ਕਾਰਾਗਰੀ ਇਸ ਦਾ ਕਮਾਲ ਸੀ।
ਹਾਂ, ਉਹ ਬਣਦੀਆਂ ਸੀ। ਹਾਂਜੀ ਹਾਂਜੀ,
ਤੇ ਇਸੇ ਤਰ੍ਹਾਂ ਆਪਾਂ ਵੇਖ ਸਕਦੇ ਹਾਂ ਇਹ ਚੱਕੀ ਪਈ ਹੈ ਜਿਸ ਦੇ ਨਾਲ ਸਾਡੀਆਂ ਬਜ਼ੁਰਗ ਮਾਵਾਂ, ਸਾਡੀਆਂ ਉਹ ਭੈਣਾਂ ਜਿਹੜੀਆਂ ਨੇ ਆਟਾ ਪੀਸਣਾ।
ਜਿਹੜੇ ਆਟਾ ਪੀਂਦੀਆਂ ਸੀ,
ਇਸੇ ਤਰ੍ਹਾਂ ਹੀ ਚਰਖੇ ਪਏ ਨੇ, ਹੌਲੀ ਰੱਖੀ ਕੈਮਰਾ। ਇੱਧਰ ਢੱਡ ਸਰੰਗੀ ਪਈ ਹੈ ਤੇ ਇਸੇ ਮਧਾਣੀ ਪਈ ਹੈ।
ਮਧਾਣੀ।
ਇਸੇ ਤਰ੍ਹਾਂ ਹੀ ਆਹ ਚੀਜ਼ਾਂ ਨੇ, ਕਿਉਂਕਿ ਸਾਨੂੰ ਇਹਨਾਂ ਬਾਰੇ ਸਮਝ ਹੀ ਨਹੀਂ ਹੈਗੀ ਤੇ ਅਸੀਂ ਜਾਣਦੇ ਨਹੀਂ ਇਹ ਕੀ ਕੀ ਚੀਜ਼ਾਂ ਨੇ। ਆਹ ਤਰੰਗੜ ਪਿਆ, ਪਰ ਉਹ ਮੂੰਗਫਲੀ ਵਗੈਰਾ ਜਦੋਂ ਕਿਸਾਨਾਂ ਨੇ ਆਪਣੇ ਫਸਲਾਂ ਜਿਹੜੀਆਂ ਨੇ ਉਹਨਾਂ ਨੂੰ ਪੱਕੀਆਂ ਫਸਲਾਂ ਨੂੰ ਕੱਢਣਾ ਹੁੰਦਾ ਸੀ, ਤਰੰਗਲੀ ਪਈ।
ਮੈਨੂੰ ਕੁਛ
ਇਸੇ ਤਰ੍ਹਾਂ ਹੀ ਹੋਰ ਕਈ ਚੀਜ਼ਾਂ ਨੇ, ਹਲ ਪਏ ਨੇ ਪੁਰਾਣੇ, ਪੰਜਾਲੀ ਪਈ ਹੈ ਬਲਦਾਂ ਦੀ, ਹਲਵਾਈ ਦੀਆਂ ਪੁਰਾਣੀਆਂ ਛਾਨਣੀਆਂ ਪਈਆਂ ਨੇ। ਇਸੇ ਤਰ੍ਹਾਂ ਹੀ ਪੁਰਾਣੇ ਜੰਦਰੇ ਪਏ ਨੇ ਜਿਹੜੇ ਬਲਦਾਂ ਦੇ ਮਗਰ ਪਾ ਕੇ ਜ਼ਮੀਨ ਨੂੰ ਕਰਾਇਆ ਜਾਂਦਾ ਸੀ, ਪੱਧਰ ਕੀਤਾ ਜਾਂਦਾ ਸੀ। ਇਸੇ ਤਰ੍ਹਾਂ ਹੀ ਮੁੰਨੀ ਪਈ ਹੈ ਜਿਹਦੇ ਨਾਲ ਬੀਜ ਜਿਹੜਾ ਧਰਤੀ ਮਾਤਾ ਦੀ ਗੋਦ ਦੇ ਵਿੱਚ ਕਹਿ ਲਈਏ, ਧਰਤੀ ਮਾਤਾ 'ਚ ਬੀਜ ਨੂੰ ਛੱਡਿਆ ਜਾਂਦਾ ਸੀ ਤੇ ਫਸਲਾਂ ਜਿਹੜੀਆਂ ਤਿਆਰ ਹੁੰਦੀਆਂ ਸਨ। ਕੀਆਂ ਬਹੁਤ ਪਈਆਂ ਨੇ ਉਹ ਜਿਹੜੀਆਂ ਨੇ, ਉਹ ਕਿਵੇਂ ਦਾ ਸਮਾਂ ਹੋਵੇਗਾ, ਕਿਵੇਂ ਸਾਡੀਆਂ ਮਾਵਾਂ ਕਿੰਨੀ ਕੁ ਮਿਹਨਤ ਕਰਦੀਆਂ ਹੋਣਗੀਆਂ ਤਾਂ ਕਿਤੇ ਜਾ ਕੇ ਇੱਕ ਪਰਿਵਾਰ ਵਾਸਤੇ ਆਟਾ ਪੀਸ ਕੇ ਤਿਆਰ ਕਰਦੀਆਂ ਹੋਣਗੀਆਂ। ਇਸੇ ਦੇ ਉੱਪਰ ਹੀ ਛੋਲੇ ਪੀਸਣੇ, ਮੂੰਗਫਲੀ ਵਗੈਰਾ, ਚੌਲ ਪੀਸਣੇ, ਉਹਦੀਆਂ ਪਿੰਨੀਆਂ ਬਣਾਉਣੀਆਂ। ਪਤਾ ਨਹੀਂ ਕਿਸ ਤਰ੍ਹਾਂ ਦਾ ਉਹ ਮਹਾਨ ਸਨ ਸਾਡੇ ਵੱਡੇ ਵਡੇਰੇ ਜਿਨ੍ਹਾਂ ਨੇ ਮਿਹਨਤ ਕਰਕੇ ਅੱਜ ਅਸੀਂ ਬੇਸ਼ੱਕ ਗੱਡੀਆਂ ਵਾਲੇ ਹੋ ਗਏ ਹਾਂ, ਜਹਾਜ਼ਾਂ ਦੀ ਸੈਰ ਕਰਦੇ ਹਾਂ, ਪਰ ਇਹ ਸਿਲਾ ਜਿਹੜਾ ਇਹ ਸਾਰਾ ਸਿਹਰਾ ਜਿਹੜਾ ਉਹਨਾਂ ਸਾਡੇ ਬਜ਼ੁਰਗਾਂ ਨੂੰ ਜਾਂਦਾ। ਤੇ ਬਾਬਾ ਜੀ ਦਾ ਅਸੀਂ ਇੱਕ ਵਾਰੀ ਫੇਰ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਬੱਚਿਆਂ ਦਾ ਫਿਕਰ ਕੀਤਾ ਕਿ ਨਵੀਂ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਜਾਣੂ ਹੋਵੇ ਆਪਣੇ ਵਿਰਸੇ ਤੋਂ ਕਿ ਸਾਡਾ ਪੰਜਾਬ ਜਿਹੜਾ ਹੈ ਇਹਦੇ ਕੋਲ ਕਿੰਨਾ ਕੁ ਬੇਸ਼ਕੀਮਤੀ ਸਰਮਾਇਆ, ਕਿੰਨਾ ਕੁ ਮਹਿੰਗਾ ਖਜ਼ਾਨਾ ਹੈ ਅਤੇ ਸਾਡੇ ਵੱਡੇ ਵਡੇਰੇ ਨੇ ਕਿੰਨੀਆਂ ਕੁ ਮਿਹਨਤਾਂ ਕੀਤੀਆਂ ਹੋਣਗੀਆਂ, ਕਿਵੇਂ ਉਹ ਅੰਮ੍ਰਿਤ ਵੇਲੇ ਪਹੁ ਫੁੱਟਦੇ ਆਪਣੇ ਖੇਤਾਂ 'ਚ ਪਹੁੰਚ ਜਾਂਦੇ ਹੋਣਗੇ ਅਤੇ ਪੱਲੇ ਥੋੜ੍ਹੇ ਜਿਹੇ ਪ੍ਰਸ਼ਾਦੇ ਬੰਨ੍ਹ ਕੇ ਅਤੇ ਸ਼ਾਮ ਤੱਕ ਦੇਰ ਰਾਤ ਤੱਕ ਕੰਮ ਕਰਦੇ ਰਹਿਣਾ। ਅਤੇ ਉਹ ਖੁਰਾਕਾਂ ਬੜੀਆਂ ਪਵਿੱਤਰ ਸਨ ਉਸ ਟਾਈਮ, ਸੁੱਚੀਆਂ ਸੱਚੀਆਂ ਖੁਰਾਕਾਂ ਸਨ। ਹੁਣ ਆਪਾਂ ਬਾਬਾ ਜੀ ਹੋਰਾਂ ਨਾਲ ਚੱਲਾਂਗੇ ਇੱਧਰ ਸਕੂਲ ਵੱਲ, ਤੁਹਾਡੀ ਝਾਤ ਮਰਵਾਉਂਦੇ ਹਾਂ। ਜਿਵੇਂ ਮੁੱਖ ਆਕਰਸ਼ਣ ਹੈ ਭਾਈ ਬਿਧੀ ਚੰਦ ਜੀ। ਬਾਬਾ ਜੀ, ਜਿਹੜੇ ਸਕੂਲ ਨੂੰ ਕਦੋਂ ਕੁ ਤੁਸੀਂ ਸ਼ੁਰੂਆਤ ਕਰੀ, ਤੁਹਾਡੇ ਵਿਚਾਰ ਕਿਵੇਂ ਆਏ ਕਿ ਸਾਨੂੰ ਇਹ ਸਕੂਲ ਬਣਾਉਣੇ ਚਾਹੀਦੇ ਨੇ?
ਜਦੋਂ ਅਸੀਂ ਕਾਰ ਸੇਵਾ 'ਚ ਚਲੇ ਗਏ, ਉਸ ਤੋਂ ਬਾਅਦ ਫਿਰ ਸਾਨੂੰ ਸਾਡੀ ਇੱਛਾ ਸੀ ਵੀ ਪੜ੍ਹਾਈ ਦਾ, ਧਰਮ ਦਾ ਕੰਮ ਕਰੀਏ, ਪਰ ਸਾਡੀ ਪਾਵਰ ਵਿੱਚ ਹੈ ਨਹੀਂ ਸੀ।
ਜੀ, ਜੀ, ਜੀ।
ਜਦੋਂ ਸਾਡੀ ਪਾਵਰ ਵਿੱਚ ਆਇਆ ਉੱਨੀ ਸੌ ਨੱਬੇ 'ਚ ਅਤੇ ਪਰਮਾਤਮਾ ਨੇ ਸਾਨੂੰ ਅਥਾਰਟੀ ਦਿੱਤੀ, ਫਿਰ ਸਾਡਾ ਅੰਦਰ ਧਰਮ ਪੜ੍ਹਿਆ ਸੀ, ਅਸੀਂ ਆਪ ਪੜ੍ਹਾਈ ਕੀਤੀ ਸੀ ਵੀ ਪੜ੍ਹਾਈ ਵਾਸਤੇ ਵਿਦਿਆਲਾ ਖੋਲ੍ਹੀਏ।
ਜੀ ਜੀ ਜੀ, ਜੀ।
ਉਹ ਫਿਰ ਜਦੋਂ ਮਹਾਰਾਜ ਨੇ ਸੇਵਾ ਲੈਣੀ ਸੀ, ਫਿਰ ਅਸੀਂ ਇਹ ਵਿਦਿਆਲਾ ਤਿਆਰ ਕਰ ਲਿਆ, ਜਿਹਦੇ ਵਿੱਚ ਵਿਦਿਆ ਦਾ ਵੀ ਕੰਮ ਵੀ ਕਰਾਉਂਦੇ ਹਾਂ ਅਤੇ ਧਰਮ ਦਾ ਕੰਮ ਵੀ ਸਿਖਾਉਂਦੇ, ਦੋਨੋਂ ਪੜ੍ਹਾਈਆਂ ਕਰਾਉਂਦੇ ਹਾਂ।
ਜੀ ਜੀ, ਜੀ। ਅਤੇ ਇੱਥੇ ਬਾਬਾ ਜੀ ਜਿਵੇਂ ਇਹ ਮਾਤਾ ਕਰਮੋ ਜੀ ਬਲਾਕ ਹੈ ਇੱਧਰ, ਜਿੱਧਰ ਆਪਾਂ ਤਸਵੀਰਾਂ ਵੇਖ ਰਹੇ ਹਾਂ, ਅਤੇ ਪਿੱਛੇ ਜਿਵੇਂ ਮੈਂ ਜ਼ਿਕਰ ਕਰਿਆ ਸੀ ਭਾਈ ਬਿਧੀ ਚੰਦ ਜੀ ਬਲਾਕ ਹੈ। ਅਤੇ ਅਸੀਂ ਇਹ ਜ਼ਰੂਰ ਕਹਿਣਾ ਚਾਹਾਂਗੇ ਕਿ ਜੇਕਰ ਤੁਹਾਡਾ ਬੱਚਾ ਹੈ, ਤੁਹਾਨੂੰ ਲੱਗਦਾ ਕਿ ਉਹ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੇ, ਇਸ ਦੇ ਨਾਲ ਨਾਲ ਸਿੱਖ ਇਤਿਹਾਸ ਨਾਲ ਜੁੜੇ ਅਤੇ ਇਸ ਦੇ ਨਾਲ ਨਾਲ ਦੇਸ਼ ਦੇ ਵਿਕਾਸ ਵਿੱਚ ਹਿੱਸਾ ਪਾਵੇ ਪੜ੍ਹ ਲਿਖ ਕੇ, ਉਹ ਇੱਕ ਚੰਗਾ ਵਕੀਲ ਬਣ ਸਕਦਾ, ਇੱਕ ਡਾਕਟਰ ਬਣ ਸਕਦਾ, ਇੱਕ ਪ੍ਰੋਫੈਸ਼ਨਲ, ਇੱਕ ਸਮਾਰਟ ਵਰਕਿੰਗ ਵਾਸਤੇ ਇੱਕ ਸਮਾਰਟ ਫਾਰਮਰ ਬਣ ਸਕਦਾ। ਬਾਬਾ ਜੀ, ਜਿਹੜੇ ਇਹ ਜਿਹੜੀ ਐਡਮਿਸ਼ਨ ਵਗੈਰਾ ਹੈ ਇਹ ਕਦੋਂ ਕੁ ਇੱਥੇ ਸ਼ੁਰੂ ਹੁੰਦੀਆਂ ਨੇ, ਜਾਂ ਮਤਲਬ ਉਹਦਾ ਕੋਈ ਕਿਸ ਤਰ੍ਹਾਂ ਦਾ ਪ੍ਰੋਸੀਜਰ ਹੈ, ਉਹ ਕੀ ਹਿਸਾਬ ਕਿਤਾਬ ਹੁੰਦਾ ਜੀ?
ਇੱਥੇ ਐਡਮਿਸ਼ਨਾਂ ਸ਼ੁਰੂ ਹੁੰਦੀਆਂ ਨੇ ਆਪਣਾ ਮਾਰਚ ਅਪ੍ਰੈਲ 'ਚ।
ਜੀ। ਕਿਹੜੀ ਕਲਾਸ ਤੋਂ ਕਿਹੜੀ ਕਲਾਸ ਤੱਕ ਹੈ ਜਿਹੜੇ ਇੱਥੇ ਆਪਾਂ ਜੋਤੀਸਰ ਸਾਹਿਬ?
ਇੱਥੇ ਨਰਸਰੀ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ।
ਜੀ, ਇੱਥੇ ਨਰਸਰੀ ਤੋਂ ਬਾਰ੍ਹਵੀਂ ਕਲਾਸ ਤੱਕ ਦਾ ਇਹ ਸਕੂਲ ਹੈ। ਅਤੇ ਜਿਹੜੀ ਗੱਲ ਕੀਤੀ ਜਾਵੇ ਮਾਸਟਰਾਂ ਦੀ ਜਾਂ ਪ੍ਰਿੰਸੀਪਲ ਸਾਹਿਬ ਨੇ, ਉਹ ਟੋਟਲ ਸਟਾਫ ਕਿੰਨਾ ਕੁ ਹੈ ਸਕੂਲ ਕੋਲ?
ਸਾਡੇ ਕੋਲ ਟੋਟਲ ਸਟਾਫ ਤਕਰੀਬਨ ਇੱਕ ਪ੍ਰਿੰਸੀਪਲ, ਪੱਚੀ ਟੀਚਰ ਨੇ ਬਾਕੀ ਉਹ ਸਫਾਈ ਵਾਲੀਆਂ ਪੰਜ ਸੱਤ, ਤਕਰੀਬਨ ਸਾਰਾ ਸਟਾਫ ਮਿਲਾ ਲਈਏ ਗੱਡੀਆਂ ਵਾਲਾ ਅਤੇ ਚਾਲੀ ਮੈਂਬਰ ਬਣ।
ਜੀ, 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 ਜੀ ਜੀ ਜੀ, ਲਗਭਗ ਚਾਲੀ ਮੈਂਬਰਾਂ ਦਾ ਇਹ ਸਟਾਫ ਜਿਹੜਾ ਸਕੂਲ ਨੂੰ ਸਾਰਾ ਸੰਭਾਲ ਰਿਹਾ ਜੀ।
ਹਾਂਜੀ
ਅਤੇ ਬਾਬਾ ਜਿਹੜੀ ਸੰਗਤ ਹੈ ਜਿਹੜੀ, ਕਿਉਂਕਿ ਇਹ ਤਨਖਾਹਾਂ ਬਹੁਤ ਜ਼ਿਆਦੀਆਂ ਬਣਦੀਆਂ ਹੋਣਗੀਆਂ, ਬਹੁਤ ਹੀ ਜ਼ਿਆਦਾ ਬਜਟ ਬਣਦਾ ਹੋਊਗਾ ਜੀ, ਇਹ ਸਾਰੀਆਂ ਸੇਵਾਵਾਂ ਫਿਰ ਨਿਰੰਤਰ ਚੱਲਦੇ ਰਹਿੰਦੇ ਨੇ, ਕਦੀ ਅੜਚਣ ਤਾਂ ਨਹੀਂ ਕੋਈ?
ਨਹੀਂ, ਅਸੀਂ ਉਨੇ ਖਰਚੇ ਰੱਖਦੇ ਹਾਂ।
ਹੂੰ
ਇਸ ਅਕੈਡਮੀ ਨੂੰ ਅਸੀਂ ਨੋ ਪ੍ਰੋਫਿਟ ਨੋ ਲਾਸ 'ਤੇ ਚਲਾ ਰਹੇ ਹਾਂ।
ਜੀ।
ਜਿੰਨੀਆਂ ਟੀਚਰਾਂ ਦੀਆਂ ਤਨਖਾਹਾਂ ਹੁੰਦੀਆਂ, ਉਨੀਆਂ ਖਰਚਾ ਲਿਆ ਜਾਂਦਾ, ਅਤੇ ਜਿਹੜੇ ਬੱਸਾਂ ਦੇ ਕਿਰਾਏ ਨੇ ਉਹ ਤਕਰੀਬਨ ਪਝੱਤਰ ਪਰਸੈਂਟ ਨੇ, ਪੱਚੀ ਪਰਸੈਂਟ ਘੱਟ ਦੇ ਬੱਸਾਂ ਚੱਲਦੀਆਂ ਨੇ।
ਜੀ। ਹਾਂ, ਜੀ। ਜੀ।
ਉਹਦਾ ਖਰਚਾ ਗੁਰਦੁਆਰੇ ਵੱਲੋਂ ਪੂਰਾ ਕੀਤਾ ਜਾਂਦਾ।
ਜੀ। ਤੇ ਇਹ ਬਾਬਾ ਜੀ ਇਹ ਕੀ ਚੀਜ਼ ਜਿਹੜੀ ਆ ਵਿੱਚ?
ਇਹ ਰੇਲ ਬਣਾਈ ਹੈ ਬੱਚਿਆਂ ਦੇ ਖੇਡਣ ਵਾਸਤੇ।
ਜੀ।
ਇਹ ਬੰਬੇ ਤੋਂ ਬਣ ਕੇ ਆਈ ਆ।
ਠੀਕ ਹੈ, ਇਹ ਮੁੰਬਈ ਦੇ ਕਾਰੀਗਰਾਂ ਨੇ ਬਣਾਈ ਹੈ?
ਹਾਂ, ਬਣਾਈ ਆ। ਇਹਦੇ 'ਤੇ ਬੱਚੇ ਘੁੰਮਦੇ, ਉਹ ਬਹਿਣ ਵਾਲੀਆਂ ਨੇ ਅੱਗੇ, ਉਹ ਚਲਾਉਣ ਵਾਲਾ ਇੰਜਣ ਅੱਗੋਂ ਇਹ ਚੱਲਦੀ ਹੈ, ਬਿਜਲੀ ਨਾਲ ਚੱਲਦੀ ਹੈ।
ਜੀ ਜੀ। ਠੀਕ ਹੈ ਜੀ। ਤੇ ਬਾਬਾ ਜੀ ਗੱਲ ਕੀਤੀ ਜਾਵੇ, ਆਪਾਂ ਹੁਣ ਚੱਲਦੇ ਚੱਲਦੇ ਸਟੇਡੀਅਮ ਦੀ ਗੱਲ ਕਰ ਲਈਏ। ਸਟੇਡੀਅਮ ਦਾ ਕਿੰਨਾ ਕੁ ਪ੍ਰਬੰਧ ਹੈ, ਕਦੋਂ ਕਿੰਨੇ ਕੁ ਸਮੇਂ 'ਚ ਬਣ ਕੇ ਤਿਆਰ ਹੋਇਆ ਜੀ?
ਸਟੇ ਸਟੇਡੀਅਮ ਤੇ ਕੋਈ ਡੇਢ ਕੁ ਸਾਲ 'ਚ ਤਿਆਰ ਹੋ ਗਿਆ।
ਡੇਢ ਸਾਲ 'ਚ ਜੀ। ਠੀਕ ਹੈ ਜੀ। ਤੇ ਜਿਸ ਜਿਸ ਤਰ੍ਹਾਂ ਬਾਬਾ ਜੀ ਅੱਜ ਮੈਂ ਬੜੇ ਚਿਰਾਂ ਬਾਅਦ ਬਾਬਾ ਜਗਦੀਸ਼ ਸਿੰਘ ਜੀ ਬਾਬਾ ਜੀ ਹੋਰਾਂ ਦੇ ਮੈਂ ਦਰਸ਼ਨ ਕਰ ਰਿਹਾ, ਸਾਰੀ ਸੰਗਤ ਵੀ ਅੱਜ ਇਹਨਾਂ ਤੋਂ ਵਾਰੇ ਵਾਰੇ ਜਾ ਰਹੇ ਜੀ, ਸੁਭਾਗਾ ਸਮਾਂ ਅਚਾਨਕ ਹੀ ਬਾਬਾ ਜੀ ਇਹ ਵੀ ਮਿਲ ਗਏ ਨੇ ਸਾਨੂੰ। ਤੇ ਬਾਬਾ ਜੀ ਜਿਹੜੇ ਹੋਰ ਜਿਹੜੇ ਇੱਥੇ ਮਹਾਂਪੁਰਸ਼ ਜਿਵੇਂ ਤੁਹਾਡੇ ਜਿਵੇਂ ਬਾਬਾ ਸ਼ਿੰਗਾਰਾ ਸਿੰਘ ਜੀ ਸਨ, ਇਹਨਾਂ ਦੇ ਨਾਲ ਨਾਲ ਜਿਹੜੇ ਹੋਰ ਬਾਬਾ ਜੀ ਉਸ ਸਮੇਂ ਦੇ ਦੌਰਾਨ ਕਿਹੜੇ ਕਿਹੜੇ ਸੇਵਾਵਾਂ ਨਿਭਾਉਂਦੇ ਰਹੇ ਨੇ ਤੁਹਾਡਾ, ਜਿਨ੍ਹਾਂ ਨੇ ਸਾਥ ਦਿੱਤਾ? ਸਾਥ
ਉਸ ਸਮੇਂ ਦੇ ਦੌਰਾਨ ਸਾਡੇ ਨਾਲ ਬਾਬਾ ਸ਼ਿੰਗਾਰਾ ਸਿੰਘ ਜੀ, ਬਾਬਾ ਸਿੰਦਰ ਸਿੰਘ ਜੀ, ਬਾਬਾ ਨਿੰਦਰ ਸਿੰਘ ਜੀ, ਬਾਬਾ ਜਗਦੀਸ਼ ਸਿੰਘ ਜੀ, ਬਾਬਾ ਚੰਨ ਸਿੰਘ ਜੀ, ਇੱਕ ਬਾਬਾ ਸੋਨੀਆਂ ਦੇ ਉਹ ਆ।
ਜੀ, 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 ਜੀ।
ਇਹ ਸਾਰੇ ਸਾਡੇ ਪੁਰਾਣੇ, ਜਦੋਂ ਅਸੀਂ ਮਾਲਵੇ ਸੇਵਾ ਲਈ ਇਹ ਨਾਲ ਹੀ ਆ ਗਏ ਸੀ।
ਜੀ ਜੀ। ਤੇ ਬਾਬਾ ਜੀ ਜਿਵੇਂ ਹੁਣ ਅੱਜ ਦਾ ਵਕਤ ਬਦਲ ਗਿਆ, ਪਹਿਲਾਂ ਸੇਵਾਵਾਂ ਬੇਸ਼ੱਕ ਉਸ ਤਰ੍ਹਾਂ ਨਿਰੰਤਰ ਚੱਲ ਰਹੀਆਂ ਨੇ, ਪਰ ਵਕਤ ਦਾ ਅੱਜ ਫਰਕ ਹੈ। ਅੱਜ ਜਿਹੜੀ ਸਿੱਖਿਆ ਇਹਦਾ ਆਧਾਰ ਹੋਰ ਤਰ੍ਹਾਂ ਦਾ ਬਣ ਚੁੱਕਿਆ ਹੈ। ਇਸ ਬਦਲੇ ਸਮੇਂ ਦੇ ਵਿੱਚ ਜਿਹੜੀ ਸਿੱਖ, ਖਾਸ ਕਰਕੇ ਸਿੱਖ ਬੱਚੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਜਾਂ ਤੁਹਾਨੂੰ ਲੱਗਦਾ ਬੱਚੇ ਸਿੱਖੀ ਵੱਲ ਮੁੜ ਰਹੇ ਨੇ ਜਾਂ ਲੱਗਦਾ ਦੂਰ ਜਾ ਰਹੇ ਨੇ, ਇਹ 'ਚ ਕੋਈ ਸੋਧ ਕਰਨ ਦੀ ਲੋੜ ਹੈ ਜਾਂ ਇਸ ਪਾਸੇ ਸਿੱਖ ਕੌਮ ਨੂੰ ਕੋਈ ਖਾਸ ਉਹ ਕਰਨਾ ਚਾਹੀਦਾ, ਤੁਹਾਨੂੰ ਕੁਝ ਮਹਿਸੂਸ ਹੁੰਦਾ ਹੋਵੇ?
ਸਾਨੂੰ ਇਹ ਮਹਿਸੂਸ ਹੁੰਦਾ ਕਿ ਸਿੱਖ ਕੌਮ ਨੂੰ ਅਕੈਡਮੀਆਂ ਖੋਲ੍ਹਣੀਆਂ ਚਾਹੀਦੀਆਂ ਜਿਹਦੇ ਵਿੱਚ ਧਰਮ ਵੀ ਸਿਖਾਇਆ ਜਾਵੇ ਅਤੇ ਪੜ੍ਹਾਈ ਵੀ ਸਿਖਾਈ ਜਾਵੇ, ਦੋਨੋਂ ਕੰਮ।
ਜੀ ਜੀ ਜੀ, ਜੀ। ਤੇ ਬਾਬਾ ਜੀ ਜਿਵੇਂ ਆਪਾਂ ਗੱਲ ਕੀਤੀ ਜਾਵੇ ਸਿਹਤ ਦੀ, ਜਦੋਂ ਵੀ ਕੋਈ ਜ਼ਿਕਰ ਹੁੰਦਾ ਉਦੋਂ ਸਿਹਤ ਤੇ ਸਿੱਖਿਆ ਨੂੰ ਸਿਰਫ ਰੱਖਿਆ ਜਾਂਦਾ ਮੁੱਖ, ਤੇ ਜਿਹੜੇ ਦੇਸ਼ ਦੁਨੀਆ ਦੇ ਨੇ, ਪੱਛਮੀ ਦੇਸ਼ ਖਾਸ ਕਰਕੇ, ਉਹਨਾਂ ਨੇ ਸਿਹਤ ਤੇ ਸਿੱਖਿਆ ਨੂੰ ਮੁੱਖ ਰੱਖਿਆ। ਆਪਾਂ ਸਿੱਖਿਆ ਦੀ ਗੱਲ ਇੱਥੇ ਕਰ ਲਈਏ, ਗੁਰਦੁਆਰਾ ਸਾਹਿਬ ਦੇ ਅੰਦਰ ਬਹੁਤ ਪਿਆਰੇ ਸਕੂਲ ਤੁਹਾਡੀ ਬਣਾਏ ਹੋਏ ਨੇ। ਜੇ ਸਿਹਤ ਦੀ ਗੱਲ ਕੀਤੀ ਜਾਵੇ, ਕੋਈ ਇਸ ਤਰ੍ਹਾਂ ਦਾ ਤੁਹਾਡਾ ਹੈ ਅੱਗੇ ਯੋਜਨਾ ਵੀ ਹਸਪੀਟਲ ਸੋਹਣਾ ਜਿਹਾ ਬਣਾਇਆ ਜਾਵੇ ਜਿੱਥੇ ਬਹੁਤ ਗਰੀਬ ਤਬਕੇ ਦੇ ਆਮ ਲੋਕ ਵੀ ਉੱਥੇ ਦਾਖਲਾ ਲੈ ਸਕਣ, ਉਹਨਾਂ ਦਾ ਇਲਾਜ ਹੋ ਸਕੇ ਜੀ?
ਉਹ ਤਰਨਤਾਰਨ ਸਾਹਿਬ ਹਸ- ਹਸਪਤਾਲ ਬਣਿਆ, ਉੱਥੇ ਤਕਰੀਬਨ ਸੱਠ ਪਰਸੈਂਟ ਖਰਚਾ ਲਿਆ ਜਾਂਦਾ, ਚਾਲੀ ਪਰਸੈਂਟ ਮਾਫੀ ਮਿਲਦੀ।
ਜੀ। ਜੀ।
ਆ ਬਾਬੇ ਕਾਲੇ ਕੋਲ ਲੈ ਜਾ, ਆ ਬਾਬੇ ਕਾਲੇ।
ਇੱਥੇ ਅਸੀਂ ਸਾਡਾ ਸਵਾਲ ਸੀ ਵੀ ਇਸ ਏਰੀਏ ਦੇ ਵਿੱਚ ਕੋਈ ਕਾਰ ਸੇਵਾ ਵਾਲੇ ਵੱਲੋਂ, ਬਾਬਾ ਜੀ ਹੋਰਾਂ ਵੱਲੋਂ ਕੋਈ ਯੋਜਨਾ ਹੈ ਵੀ ਇੱਥੇ ਹਸਪੀਟਲ ਇੱਕ ਹੋਵੇ ਪੂਰਾ ਹਾਈਟੈਕ, ਜਿਹੜਾ ਪੂਰਾ ਵਿਸ਼ਵ ਪੱਧਰ ਦਾ ਹਸਪਤਾਲ ਬਣੇ?
ਤੇ ਇਹ ਆਪਾਂ ਨਾਲ ਸਵਾਲ ਦੇ ਨਾਲ ਨਾਲ ਇਹ ਵੀ ਦੱਸ ਦਈਏ ਕਿ ਜਿਹੜਾ ਮਿਲਖਾ ਸਿੰਘ ਸਟੇਡੀਅਮ ਹੈ, ਜਿਸ ਦੇ ਵਿੱਚ ਆਪਾਂ ਅੰਦਰ ਹੁਣ ਆਏ ਆ, ਇੱਥੇ ਬੱਚਿਆਂ ਵਾਸਤੇ ਬਣਾਇਆ ਗਿਆ ਜੀ। ਇਹ ਬਾਬਾ ਜੀ ਕਿੰਨੇ ਏਰੀਏ ਦੇ ਵਿੱਚ ਹੈ? ਤੇ ਦੂਜਾ ਮੇਰਾ ਪਹਿਲਾ ਸਵਾਲ ਇਹ ਸੀ ਵੀ ਜਿਹੜੀ ਹਸਪੀਟਲ ਨੇ ਕੋਈ ਉਸ ਤਰ੍ਹਾਂ ਦੀ ਹਾਈਟੈਕ ਹਸਪੀਟਲ ਦੀ ਕੋਈ ਯੋਜਨਾ ਹੈ ਘਰ ਵੇਲੇ ਬਾਬਾ ਜੀ ਵੱਲੋਂ, ਇੱਧਰੋਂ ਬਾਬਾ ਕਿਰਪਾਲ ਸਿੰਘ ਜੀ ਵੱਲੋਂ?
ਨਹੀਂ, ਸਾਡੇ ਜਿਹੜਾ ਹੈੱਡਕੁਆਟਰ ਹੈ ਤਰਨਤਾਰਨ ਆ, ਉਹ ਇਕੱਠਾ ਹੀ ਹਸਪਤਾਲ ਇੱਕੋ ਬਣਾਇਆ ਗਿਆ ਵੱਡਾ।
ਜੀ, ਜੀ। ਉਹ ਤਾਂ ਇੱਕ ਪਹਿਲਾਂ ਚੱਲਦਾ ਇਹ ਵੀ ਮਤਲਬ ਜਿਵੇਂ ਸੰਗਤ ਚਾਹੁੰਦੀ ਸੀ, ਕਿਉਂਕਿ ਦੂਰ ਫਰਕ ਬਹੁਤ ਜ਼ਿਆਦਾ, ਡਿਸਟੈਂਸ ਬਹੁਤ ਜ਼ਿਆਦਾ, ਬੜੇ ਲਗਭਗ ਢਾਈ ਸੌ ਕਿਲੋਮੀਟਰ ਦਾ ਫਰਕ
ਉਹਦੇ ਅਸੀਂ ਇੱਕ ਫਿਜ਼ੀਓਥੈਰੇਪੀ ਹਸਪਤਾਲ ਬਣਾਇਆ ਇੱਥੇ ਜੋਤੀ ਸਾਹਿਬ, ਉਹਦੇ ਵਿੱਚ ਕਿਸੇ ਤੋਂ ਕੋਈ ਫੀਸ ਨਹੀਂ ਲਈ ਜਾਂਦੀ, ਕਿਸੇ ਤੋਂ ਕੋਈ ਲੰਗਰ ਦਾ ਖਰਚਾ ਨਹੀਂ ਰੱਖ- ਲਿਆ ਜਾਂਦਾ।
ਇੱਥੇ। ਜੀ ਜੀ। ਜੀ। ਜੀ।
ਤਿੰਨ ਡਾਕਟਰ ਰੱਖੇ ਨੇ, ਉਹਨਾਂ ਦੀ ਜਿਹੜੀ ਗੁਰਦੁਆਰੇ ਨੂੰ ਤਨਖਾਹ ਦਿੱਤੀ।
ਜੀ।
ਉੱਥੇ ਕਮ ਸੇ ਕਮ ਪੱਚੀ ਕਮਰੇ ਪਾਏ ਨੇ, ਜਿਨ੍ਹਾਂ ਵਿੱਚ ਮਰੀਜ਼ ਦਾ- ਦਾਖਲ ਰਹਿੰਦੇ।
ਜੀ, ਜੀ।